ਨਮਸਕਾਰ ਸਟੂਡੈਂਟਸ, ਪੰਜਵੀਂ ਜਮਾਤ ਦੇ ਵਿਦਿਆਰਥੀਆਂ ਦਾ ਸਵਾਗਤ ਹੈ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਅੱਜ ਅਸੀਂ ਲਗਾਤਾਰ ਜੋ ਗਣਿਤ ਦੀ ਲੜੀਵਾਰਤਾ ਸ਼ੁਰੂ ਕੀਤੀ ਹੈ, ਉਸ ਵਿੱਚ ਪੰਜਵੀਂ ਜਮਾਤ ਦੇ ਗਣਿਤ ਦੀ ਅਭਿਆਸ ਇੱਕ ਪੁਆਇੰਟ ਦੋ ਜੋ ਅਭਿਆਸ ਹੈ ਉਸ ਨੂੰ ਹੱਲ ਕਰਾਂਗੇ। ਸੋ ਇਸ ਵਿੱਚ ਸਭ ਤੋਂ ਜੋ ਪਹਿਲਾ ਸਵਾਲ ਹੈ, ਸੋ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਸਟੂਡੈਂਟ ਇਸ ਦੇ ਉੱਪਰ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਇਸ ਨੂੰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਨਵੇਂ-ਨਵੇਂ ਜੋ ਵੀਡੀਓਜ਼ ਨੇ, ਨੋਟੀਫਿਕੇਸ਼ਨ ਨੇ, ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਜੋ ਵੀਡੀਓਜ਼ ਨੇ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰੋ ਤਾਂ ਕਿ ਇਸ ਦਾ ਫਾਇਦਾ ਸਾਰੇ ਹੀ ਸਟੂਡੈਂਟਸ ਨੂੰ ਹੋ ਸਕੇ। ਸੋ ਬਹੁਤ ਹੀ ਸੌਖੇ ਮੈਥਡ ਦੇ ਨਾਲ ਬਿਲਕੁਲ ਸਿੰਪਲ ਭਾਸ਼ਾ ਦੇ ਵਿੱਚ ਤੁਹਾਨੂੰ ਸਵਾਲ ਨੇ ਜਿਹੜੇ ਉਹ ਸਮਝਾਏ ਜਾਣਗੇ। ਸੋ ਸ਼ੁਰੂ ਕਰਦੇ ਹਾਂ ਅਭਿਆਸ ਇੱਕ ਪੁਆਇੰਟ ਦੋ। ਇਸ ਵਿੱਚ ਜੋ ਪਹਿਲਾ ਸਵਾਲ ਹੈ, ਹੇਠ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਸਥਾਨਕ ਮੁੱਲ ਲਿਖੋ। ਸੋ ਇਸ ਵਿੱਚ ਅਸੀਂ ਜੋ ਵੀ ਸਥਾਨ, ਜਿਵੇਂ ਕਿ ਪਹਿਲਾ ਸਵਾਲ ਹੈ, ਉਸ ਵਿੱਚ ਜੋ ਵੀ ਅੰਕ ਦੇ ਥੱਲੇ ਲਕੀਰ ਲੱਗੀ ਹੋਈ ਹੈ ਉਸ ਦਾ ਅਸੀਂ ਸਥਾਨਕ ਮੁੱਲ ਪਤਾ ਕਰਨਾ ਹੈ। ਸੋ ਸਥਾਨਕ ਮੁੱਲ ਲਈ ਸਭ ਤੋਂ ਪਹਿਲਾਂ ਅਸੀਂ ਸਮਝਦੇ ਹਾਂ ਕਿ ਸਥਾਨਕ ਮੁੱਲ ਹੁੰਦਾ ਕੀ ਹੈ। ਜਿਵੇਂ ਕਿ ਅਸੀਂ ਕਿਸੇ ਵੀ ਜਗ੍ਹਾ 'ਤੇ, ਥਾਂ 'ਤੇ ਉਸ ਜਗ੍ਹਾ ਨੂੰ, ਅੰਕ ਨੂੰ ਬਦਲ ਦਿੰਦੇ ਹਾਂ ਤਾਂ ਉਸ ਦਾ ਜਿਹੜਾ ਮੁੱਲ ਆ ਉਹ ਵੀ ਬਦਲ ਜਾਂਦਾ। ਸੋ ਜਿਵੇਂ ਕਿ ਮੰਨ ਲਓ ਸਾਡੇ ਕੋਲ ਸਥਾਨਕ ਮੁੱਲ ਸਾਰਣੀ ਹੁੰਦੀ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਸੋ ਇਸ ਤਰ੍ਹਾਂ ਮੰਨ ਲਓ ਅਸੀਂ ਜਿਹੜੀ ਸੰਖਿਆ ਗਈ ਉਸ ਨੂੰ ਇਹਦੇ ਵਿੱਚ ਭਰ ਲਿਆ। ਸੋ ਇਹ ਬਣ ਗਈ ਅੱਠ ਹਜ਼ਾਰ ਤਿੰਨ ਸੌ ਛੱਬੀ। ਤਾਂ ਇਹਦੇ ਵਿੱਚ ਦੋ ਦੇ ਥੱਲੇ ਲਕੀਰ ਹੈ, ਭਾਵ ਕਿ ਦੋ ਹੈ ਜਿਹੜਾ ਉਹ ਕਿਹਦੇ ਉੱਤੇ ਆ ਰਿਹਾ? ਦਹਾਈ ਦੇ ਉੱਤੇ ਆ ਰਿਹਾ। ਸੋ ਦਹਾਈ ਹੁੰਦੀ ਹੈ ਦਸ ਦੀ। ਸੋ ਇੱਥੇ ਕੀ ਇਹਨੂੰ ਬੋਲਾਂਗੇ ਫਿਰ? ਦੋ ਦਹਾਈਆਂ, ਦੋ ਦਹਾਈਆਂ ਕਿੰਨੀ ਬਣ ਗਈ? ਵੀਹ। ਤਾਂ ਸੰਖਿਆ ਵੀਹ ਬਣ ਗਈ, ਭਾਵ ਕਿ ਦੋ ਦਾ ਸਥਾਨਕ ਮੁੱਲ ਕਿੰਨਾ ਆ ਗਿਆ? ਵੀਹ ਆ ਗਿਆ। ਸੋ ਇਸ ਨੂੰ ਅਸੀਂ ਬਿਨਾਂ ਸਾਰਣੀ ਬਣਾਏ ਵੀ ਕਰ ਸਕਦੇ ਹਾਂ। ਦੇਖੋ ਜੀ ਕਿਵੇਂ।
ਅਗਲਾ ਸਵਾਲ ਹੈ ਸਾਡੇ ਕੋਲ, ਇਸ ਵਿੱਚ ਜੋ ਚਾਰ ਹੈ ਉਸ ਦੇ ਥੱਲੇ ਲਕੀਰ ਹੈ। ਸੋ ਇਸ ਨੂੰ ਅਸੀਂ ਇੱਕ ਪ੍ਰੈਕਟਿਸ ਦੇ ਰਾਹੀਂ ਬਿਲਕੁਲ ਹੀ ਸਿੱਧਾ ਹੀ ਪਤਾ ਕਰ ਸਕਦੇ ਹਾਂ ਕਿ ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਚਾਰ ਕਿੱਥੇ ਆ? ਹਜ਼ਾਰ ਤੇ। ਤਾਂ ਇਹ ਕਿੰਨਾ ਬਣ ਗਿਆ ਜੀ? ਚਾਰ ਹਜ਼ਾਰ। ਸੋ ਇਸ ਨੂੰ ਅਸੀਂ ਐਵੇਂ ਵੀ ਪਤਾ ਕਰ ਸਕਦੇ ਹਾਂ, ਜਾਂ ਇਸ ਤੋਂ ਬਾਅਦ ਅਗਲਾ ਇਹਦਾ ਸਿੱਧਾ ਹੱਲ ਹੈ ਕਿ ਜਿਹੜੇ ਅੰਕ ਦੇ ਥੱਲੇ ਲਕੀਰ ਆ ਉਹ ਲਿਖੋ, ਉਸ ਤੋਂ ਬਾਅਦ ਕੁੱਲ ਕਿੰਨੇ ਅੰਕ ਨੇ, ਇੱਕ, ਦੋ, ਤਿੰਨ, ਓਨੀਆਂ ਨਾਲ ਜ਼ੀਰੋਆਂ ਲਾ ਦਿਓ। ਜਿੰਨਾ ਇਹ ਸੰਖਿਆ ਬਣ ਗਈ ਓਨੇ ਹੀ ਇਹਦਾ ਸਥਾਨਕ ਮੁੱਲ ਹੋਏਗਾ, ਭਾਵ ਕਿ ਹੁਣ ਇਹ ਚਾਰ ਹਜ਼ਾਰ ਬਣ ਗਿਆ। ਹੁਣ ਅਗਲੇ ਸਵਾਲ ਦੇ ਵਿੱਚ ਅੱਠ ਹੈ, ਅੱਠ ਤੇ ਬਾਅਦ ਕੋਈ ਵੀ ਸੰਖਿਆ ਨਹੀਂ ਹੈ, ਇਸ ਲਈ ਇਕੱਲਾ ਅੱਠ ਹੋ ਗਿਆ ਕਿਉਂਕਿ ਇਕਾਈ ਦੇ ਸਥਾਨ ਤੇ ਹੈ। ਅਗਲੇ ਦੇ ਵਿੱਚ ਨੌ ਹੈ, ਨੌ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ ਸੰਖਿਆਵਾਂ, ਚਾਰ ਅੰਕ ਨੇ, ਤਾਂ ਚਾਰ ਜ਼ੀਰੋਆਂ ਲੱਗ ਗਈਆਂ, ਭਾਵ ਕਿ ਇਹ ਦਸ ਹਜ਼ਾਰ ਵਾਲੇ ਸਥਾਨ ਤੇ ਹੈ, ਤਾਂ ਇਹ ਬਣ ਗਿਆ ਨੱਬੇ ਹਜ਼ਾਰ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਸੋ ਇਸ ਤਰ੍ਹਾਂ ਇਹਦਾ ਮੁੱਲ ਆ ਗਿਆ ਨੱਬੇ ਹਜ਼ਾਰ। ਨੌ ਦਾ ਸਥਾਨਕ ਮੁੱਲ ਕੀ ਹੈ ਜੀ? ਨੱਬੇ ਹਜ਼ਾਰ। ਅਗਲੇ ਸਵਾਲ ਦੇ ਵਿੱਚ ਦੇਖਦੇ ਹਾਂ ਉਣੰਜਾ ਹਜ਼ਾਰ ਸੱਤ ਸੌ ਸੋਲਾਂ। ਔਰ ਅਗਰ ਤੁਸੀਂ ਸੰਖਿਆ ਪੜ੍ਹਨੀ ਪਹਿਲਾਂ ਸਿੱਖ ਲਈ ਹੈ ਇੱਕ ਪੁਆਇੰਟ ਇੱਕ ਦੇ ਵਿੱਚ, ਤਾਂ ਤੁਹਾਨੂੰ ਇਹ ਸਵਾਲ ਕਰਨੇ ਬਹੁਤ ਹੀ ਸੌਖੇ ਲੱਗਣਗੇ। ਉਣੰਜਾ ਹਜ਼ਾਰ ਸੱਤ ਸੌ ਸੋਲਾਂ, ਤਾਂ ਅਸੀਂ ਸੱਤ ਨੂੰ ਕੀ ਬੋਲਿਆ? ਸੱਤ ਸੌ। ਤਾਂ ਇਹਦਾ ਫਿਰ ਮੁੱਲ ਵੀ ਕਿੰਨਾ ਹੋ ਗਿਆ? ਸੱਤ ਸੌ। ਸੱਤ ਤੋਂ ਬਾਅਦ ਦੋ ਅੰਕ ਨੇ, ਦੋ ਜ਼ੀਰੋਆਂ ਲੱਗ ਗਈਆਂ, ਜਾਂ ਇਕਾਈ, ਦਹਾਈ, ਸੈਂਕੜਾ, ਸੈਂਕੜਾ ਮਤਲਬ ਸੌ, ਤਾਂ ਸੱਤ ਨੂੰ ਕੀ ਬੋਲਾਂਗੇ? ਸੱਤ ਸੌ। ਅੱਗੇ ਸੰਤਾਲੀ ਹਜ਼ਾਰ ਇੱਕ ਸੌ ਅਠਾਹਠ, ਤਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਤਾਂ ਸੱਤ ਕਿੱਥੇ ਹੈ ਜੀ? ਹਜ਼ਾਰ ਤੇ। ਜਾਂ ਸੱਤ ਤੋਂ ਬਾਅਦ ਕਿੰਨੇ ਅੰਕ ਨੇ? ਤਿੰਨ, ਤਾਂ ਸੱਤ ਹਜ਼ਾਰ ਹੋ ਗਿਆ। ਉਸ ਤੋਂ ਬਾਅਦ ਤਰੇਹਠ ਹਜ਼ਾਰ ਇੱਕ ਸੌ ਚੁਰਾਸੀ, ਤਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਤਾਂ ਸੱਠ ਕਿੰਨੇ ਤੇ ਆ ਗਿਆ? ਦਸ ਹਜ਼ਾਰ ਤੇ। ਤਾਂ ਦਸ ਛੀਕਾ ਸੱਠ ਹੁੰਦੇ ਆ, ਤਾਂ ਸੱਠ ਹਜ਼ਾਰ ਹੋ ਗਿਆ ਜੀ ਇਹ। ਔਰ ਛੇ ਤੋਂ ਬਾਅਦ ਅੰਕ ਵੀ ਚਾਰ ਨੇ, ਤਾਂ ਇਸ ਲਈ ਛੇ ਦੇ ਨਾਲ ਚਾਰ ਜ਼ੀਰੋਆਂ ਲੱਗ ਗਈਆਂ, ਤਾਂ ਬਣ ਗਿਆ ਇਹ ਸੱਠ ਹਜ਼ਾਰ। ਅਗਲਾ ਸਵਾਲ ਜੀ ਇਹ ਹੈਗਾ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ, ਤਾਂ ਦੂਏ ਦੇ ਥੱਲੇ ਆ ਜਿਹੜਾ ਉਹ ਲਕੀਰ ਲੱਗੀ ਹੈ, ਤਾਂ ਇਸ ਦਾ ਮਤਲਬ ਦੂਏ ਦੇ ਪਿੱਛੇ ਚਾਰ ਜ਼ੀਰੋਆਂ ਆਉਣਗੀਆਂ ਜੀ, ਤਾਂ ਇਹ ਹੋ ਗਿਆ ਵੀਹ ਹਜ਼ਾਰ। ਵੀਹ ਤੇ ਨੌ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਸੀ, ਤਾਂ ਵੀਹ ਹਜ਼ਾਰ ਇਹਦਾ ਸਥਾਨਕ ਮੁੱਲ ਹੋ ਗਿਆ। ਸੋ ਉਮੀਦ ਹੈ ਕਿ ਤੁਹਾਨੂੰ ਸਥਾਨਕ ਮੁੱਲ ਬਾਰੇ ਬਿਲਕੁਲ ਜੋ ਜਾਣਕਾਰੀ ਆ ਉਹ ਮਿਲ ਗਈ ਹੋਣੀ ਹੈ। ਤਾਂ ਜੀ ਕਰਦੇ ਹਾਂ ਅਗਲਾ ਸਵਾਲ।
ਤਾਂ ਅਗਲੇ ਸਵਾਲ ਦੇ ਵਿੱਚ ਕੀ ਹੈ ਜੀ? ਹੇਠ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਅੰਕਿਤ ਮੁੱਲ ਪਤਾ ਕਰੋ। ਹਾਂਜੀ, ਅੰਕਿਤ ਮੁੱਲ ਕੀ ਹੁੰਦਾ? ਅੰਕਿਤ ਮੁੱਲ ਹੁੰਦਾ ਹੈ ਕਿ ਉਸ ਅੰਕ ਦਾ ਜਿੰਨਾ ਮੁੱਲ ਐਕਚੁਅਲ 'ਚ ਹੈ, ਓਨਾ ਹੀ ਰਹੇਗਾ, ਚਾਹੇ ਉਹ ਕਿਸੇ ਵੀ ਸਥਾਨ ਦੇ ਉੱਪਰ ਆ ਜਾਵੇ। ਜਿਵੇਂ ਕਿ ਤੁਸੀਂ ਦੇਖੋ, ਸਾਡੇ ਕੋਲੇ ਕੁੱਲ ਦਸ ਅੰਕ ਨੇ, ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ। ਸੋ ਇਹਨਾਂ ਅੰਕਾਂ ਨੂੰ ਜਿੱਥੇ ਮਰਜ਼ੀ ਲਿਖ ਦਿਓ, ਇਹਨਾਂ ਦਾ ਅੰਕਿਤ ਮੁੱਲ ਉਹੀ ਰਹੇਗਾ ਜੋ ਇਹ ਹੈ। ਅੰਕਿਤ ਮੁੱਲ ਨੂੰ ਇੰਗਲਿਸ਼ ਦੇ ਵਿੱਚ ਅਸੀਂ ਕਹਿੰਦੇ ਹਾਂ ਫੇਸ ਵੈਲਿਊ। ਸੋ ਚਿਹਰਾ ਕਦੇ ਵੀ ਕਿਸੇ ਵੀ ਚੀਜ਼ ਦਾ ਨਹੀਂ ਬਦਲਦਾ, ਉਹ ਜਿੱਥੇ ਮਰਜ਼ੀ ਚਲਿਆ ਜਾਵੇ। ਸੋ ਇਸੇ ਤਰ੍ਹਾਂ ਤੁਸੀਂ ਯਾਦ ਰੱਖਣਾ ਕਿ ਅੰਕ ਨੂੰ ਜਿੱਥੇ ਮਰਜ਼ੀ ਲੈ ਜਾਓ, ਉਹਦਾ ਅੰਕਿਤ ਮੁੱਲ ਨਹੀਂ ਬਦਲਦਾ, ਉਹਦੀ ਫੇਸ ਵੈਲਿਊ ਬਿਲਕੁਲ ਨਹੀਂ ਬਦਲਦੀ। ਸੋ ਇਸ ਵਿੱਚ ਲਕੀਰੇ ਅੰਕ ਦੋ ਹੈ ਤਾਂ ਦੋ ਦਾ ਦੋ ਹੀ ਆਏਗਾ, ਚਾਰ ਦਾ ਚਾਰ ਆਏਗਾ, ਅੱਠ ਦਾ ਅੱਠ, ਨੌਂ ਦਾ ਨੌਂ, ਸੱਤ ਦਾ ਸੱਤ, ਇਹਦਾ ਵੀ ਸੱਤ, ਇਹਦਾ ਛੇ, ਇਹਦਾ ਪੰਜ। ਸੋ ਅੰਕਿਤ ਮੁੱਲ ਉਹੀ ਹੁੰਦਾ ਜੋ ਐਕਚੁਅਲ ਦੇ ਵਿੱਚ ਅੰਕ ਦਾ ਆਪਣਾ ਮੁੱਲ ਹੈ। ਸੋ ਫੇਸ ਵੈਲਿਊ, ਜਿਵੇਂ ਕਿ ਤੁਹਾ ਤੁਸੀਂ ਕਿਸੇ ਵੀ ਜਗ੍ਹਾ ਚਲੇ ਜਾਓ, ਤੁਹਾਡਾ ਫੇਸ ਉਹੀ ਰਹੇਗਾ, ਪਰ ਜੇ ਤੁਸੀਂ ਕਿਸੇ ਹੋਰ ਜਗ੍ਹਾ 'ਤੇ ਚਲੇ ਗਏ ਤਾਂ ਉੱਥੇ ਤੁਹਾਡੀ ਜਗ੍ਹਾ ਬਦਲ ਜਾਂਦੀ ਹੈ। ਇਸ ਲਈ ਇਸੇ ਤਰ੍ਹਾਂ ਅੰਕ ਦੀ ਜਦੋਂ ਜਗ੍ਹਾ ਬਦਲ ਜਾਂਦੀ ਹੈ ਤਾਂ ਉਹਦਾ ਮੁੱਲ ਬਦਲ ਜਾਂਦਾ, ਪਰ ਅੰਕ ਦਾ ਜੋ ਖੁਦ ਦੀ ਫੇਸ ਵੈਲਿਊ ਹੈ, ਖੁਦ ਦਾ ਜੋ ਅੰਕਿਤ ਮੁੱਲ ਹੈ, ਉਹ ਕਦੇ ਵੀ ਨਹੀਂ ਬਦਲਦਾ। ਸੋ ਇਹ ਚੀਜ਼ ਯਾਦ ਰੱਖਣੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਦੂਸਰਾ ਸਵਾਲ ਵੀ ਸਮਝ ਆ ਗਿਆ ਹੋਵੇਗਾ। ਅੱਗੇ ਚੱਲਦੇ ਹਾਂ ਜੀ ਤੀਸਰੇ ਸਵਾਲ ਦੇ ਉੱਪਰ। ਹਾਂਜੀ, ਅੱਗੇ ਸ਼ੁਰੂ ਕਰਦੇ ਹਾਂ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਦੇ ਵਿੱਚ ਕੀ ਹੈ ਜੀ? ਹੇਠ ਲਿਖੀਆਂ ਸੰਖਿਆਵਾਂ ਨੂੰ ਵਿਸਤ੍ਰਿਤ ਰੂਪ ਵਿੱਚ ਲਿਖੋ। ਭਾਵ ਕਿ ਅਸੀਂ ਸੰਖਿਆਵਾਂ ਨੂੰ ਵਿਸਤ੍ਰਿਤ, ਭਾਵ ਕਿ ਉਹਨਾਂ ਨੂੰ ਵਿਸਥਾਰ ਸਹਿਤ ਦੱਸਣਾ ਹੈ ਕਿ ਸੰਖਿਆ ਬਣੀ ਕਿਵੇਂ ਹੈ। ਸੋ ਇਸ ਦਾ ਜੋ ਸਭ ਤੋਂ ਬੇਸਿਕ ਰੂਪ ਹੈ, ਉਹ ਸੇਮ ਉਹੀ ਚਾਰਟ ਹੈ ਜਿਸ ਵਿੱਚ ਅਸੀਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਇਸ ਤਰ੍ਹਾਂ ਅਸੀਂ ਚਾਰਟ ਦੇ ਵਿੱਚੋਂ ਬਣਾਉਂਦੇ ਹਾਂ। ਇਕਾਈ ਮਤਲਬ ਇੱਕ, ਦਹਾਈ ਮਤਲਬ ਦਸ, ਸੈਂਕੜਾ ਮਤਲਬ ਸੌ, ਅੱਗੇ ਹਜ਼ਾਰ, ਦਸ ਹਜ਼ਾਰ, ਲੱਖ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਿਹੜੇ ਸਥਾਨ ਦੇ ਉੱਪਰ ਅੰਕ ਦਾ ਸਥਾਨਕ ਮੁੱਲ ਕਿੰਨਾ ਹੈ ਤੇ ਉਹਨਾਂ ਨੂੰ ਜੋੜ ਕੇ ਅਸੀਂ ਸੰਖਿਆ ਬਣਾਉਂਦੇ ਹਾਂ। ਜਿਵੇਂ ਕਿ ਪੂਰੀ ਸੰਖਿਆ ਸਾਡੇ ਕੋਲੇ ਦੋ ਸੌ ਬੱਤੀ ਹੈ, ਤਾਂ ਇਕਾਈ ਦੇ ਅੰਕ ਦੇ ਉੱਤੇ ਦੋ ਹੈ, ਦਹਾਈ ਦੇ ਸਥਾਨ ਦੇ ਉੱਤੇ ਅੰਕ ਤਿੰਨ ਹੈ, ਸੈਂਕੜੇ ਦੇ ਸਥਾਨ ਦੇ ਉੱਤੇ ਅੰਕ ਦੋ ਹੈ। ਤਾਂ ਸੈਂਕੜੇ ਦੋ ਸੌ ਹੋ ਗਏ, ਸੈਂਕੜੇ ਦਾ ਸਥਾਨਕ ਮੁੱਲ ਦੋ ਸੌ, ਤਿੰਨ ਦਾ ਤੀਹ, ਦੋ ਦਾ ਦੋ। ਤਾਂ ਇਹ ਹੋ ਗਿਆ ਜੀ ਇਹਦਾ ਵਿਸਤ੍ਰਿਤ ਰੂਪ। ਸੋ ਇਸ ਨੂੰ ਹੁਣ ਅਸੀਂ ਸ਼ਾਰਟ ਦੇ ਵਿੱਚ ਕਰਾਂਗੇ। ਜੋ ਪਹਿਲਾ ਸਵਾਲ ਹੈ ਦੋ ਸੌ ਬੱਤੀ, ਸੋ ਇਹਦੇ ਵਿੱਚ ਸੈਂਕੜੇ ਨੇ ਦੋ, ਦਹਾਈਆਂ ਨੇ ਤਿੰਨ, ਇਕਾਈਆਂ ਨੇ ਇੱਕ। ਤਾਂ ਇਹ ਹੋ ਗਿਆ ਜੀ ਦੋ ਸੌ ਤੀਹ ਦੋ। ਤਾਂ ਇਸ ਦਾ ਵਿਸਤ੍ਰਿਤ ਰੂਪ ਇਹ ਹੋ ਗਿਆ ਜੀ। ਤਾਂ ਇਸ ਤਰ੍ਹਾਂ ਅਸੀਂ ਬਾਕੀ ਸਵਾਲ ਵੀ ਕਰਨੇ ਨੇ। ਸੋ ਅਗਲਾ ਸਵਾਲ ਬੀ ਪਾਰਟ, ਚਾਰ ਹਜ਼ਾਰ ਇੱਕ ਸੌ ਅੱਸੀ। ਤਾਂ ਇਹਦੇ ਵਿੱਚ ਹਜ਼ਾਰ ਕਿੰਨੇ ਆ? ਚਾਰ। ਚਾਰ ਹਜ਼ਾਰ, ਜਿਸ ਤਰ੍ਹਾਂ ਬੋਲਾਂਗੇ ਉਸੇ ਤਰ੍ਹਾਂ ਹੀ ਲਿਖਾਂਗੇ। ਇੱਕ ਸੌ ਅੱਸੀ, ਦਹਾਈ ਤੇ ਹੈ ਅੱਠ, ਅੱਸੀ ਔਰ ਇਕਾਈ ਤੇ ਹੈ ਜ਼ੀਰੋ। ਸੋ ਇਹ ਬਣ ਗਿਆ ਜੀ ਚਾਰ ਹਜ਼ਾਰ, ਇਹ ਬਣ ਗਿਆ ਜੀ ਸੌ, ਇਹ ਬਣ ਗਿਆ ਜੀ ਅੱਸੀ ਔਰ ਅੱਗੇ ਜ਼ੀਰੋ ਲਿਖਣੀ ਹੈ ਲਿਖ ਸਕਦੇ ਹੋ, ਨਹੀਂ ਲਿਖਣੀ ਨਹੀਂ ਲਿਖ ਸਕਦੇ ਹੋ। ਤਾਂ ਇਸ ਦਾ ਵਿਸਤ੍ਰਿਤ ਰੂਪ ਹੋ ਗਿਆ ਜੀ ਇਹ ਵਾਲਾ। ਸੋ ਇਸ ਤਰ੍ਹਾਂ ਇਹ ਸੰਖਿਆਵਾਂ ਦਾ ਵਿਸਤਰੂ ਵਿਸਤ੍ਰਿਤ ਰੂਪ ਆ ਜਿਹੜਾ ਉਹ ਬਣਦਾ। ਕਰਦੇ ਹਾਂ ਜੀ ਅਗਲਾ ਸਵਾਲ।
ਅੱਗੇ ਹੈ ਜੀ ਸਤਾਈ ਹਜ਼ਾਰ ਅੱਠ ਸੌ ਗਿਆਰਾਂ। ਸੋ ਪਹਿਲਾਂ ਅਸੀਂ ਬੋਲਦੇ ਹਾਂ ਸਤਾਈ ਹਜ਼ਾਰ, ਤਾਂ ਇਸ ਨੂੰ ਤੁਸੀਂ ਇਸ ਤਰ੍ਹਾਂ ਪੜ੍ਹ ਵੀ ਸਕਦੇ ਹੋ: ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਸੋ ਅਗਰ ਇੱਦਾਂ ਨਾ ਪਤਾ ਲੱਗੇ ਤਾਂ ਜਿੰਨੇ ਅੰਕ ਨੇ, ਜਿਵੇਂ ਪਹਿਲਾਂ ਦੱਸਿਆ ਸੀ, ਉਨੀਆਂ ਹੀ ਜ਼ੀਰੋ ਆ ਜਾਇਆ ਕਰਨਗੀਆਂ। ਸੋ ਦੋ ਦਸ ਹਜ਼ਾਰਵੇਂ ਥਾਂ 'ਤੇ ਹੋ ਗਿਆ, ਸੱਤ ਹਜ਼ਾਰਵੇਂ ਥਾਂ 'ਤੇ ਹੋ ਗਿਆ, ਅੱਠ ਸੌਵੇਂ ਥਾਂ 'ਤੇ ਹੋ ਗਿਆ, ਇੱਕ ਦਸਵੇਂ ਦਹਾਈ 'ਤੇ ਹੋ ਗਿਆ, ਇੱਕ ਇਕਾਈ 'ਤੇ ਹੋ ਗਿਆ। ਸੋ ਇਸ ਤਰ੍ਹਾਂ ਸਾਡੇ ਕੋਲੇ ਬਣ ਗਿਆ ਵੀਹ ਹਜ਼ਾਰ, ਸੱਤ ਹਜ਼ਾਰ, ਅੱਠ ਸੌ ਦਸ, ਇੱਕ। ਸੋ ਇਸ ਦਾ ਵਿਸਤ੍ਰਿਤ ਰੂਪ ਇਹ ਬਣ ਗਿਆ ਜੀ। ਤਾਂ ਇਸ ਤਰ੍ਹਾਂ ਤੁਸੀਂ ਜੋ ਹੈ ਵਿਸਤ੍ਰਿਤ ਰੂਪ ਦੇ ਸਵਾਲ ਨੇ ਜਿਹੜੇ ਹੱਲ ਕਰਨੇ ਹੈ। ਸੋ ਕਰਦੇ ਹਾਂ ਜੀ ਇੱਕ ਸਵਾਲ ਹੋਰ, ਉਸ ਤੋਂ ਬਾਅਦ ਅਸੀਂ ਚੱਲਾਂਗੇ ਅਗਲੇ ਸਵਾਲ ਦੇ ਉੱਪਰ। ਸੋ ਇਸ ਤੋਂ ਬਾਅਦ ਅਸੀਂ ਤੁਹਾਨੂੰ ਸਵਾਲ ਹੈ ਜਿਹੜਾ ਉਹ ਐਚ ਪਾਰਟ ਕਰਵਾਵਾਂਗੇ, ਛੱਬੀ ਹਜ਼ਾਰ ਨੌ ਸੌ ਨੜਿਨਵੇਂ। ਤਾਂ ਇਸ ਦੇ ਵਿੱਚ ਇਹ ਵੀ ਦਸ ਹਜ਼ਾਰ ਤੱਕ ਹੈ ਜੀ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਦੋ ਆ ਗਿਆ ਜੀ ਦਸ ਹਜ਼ਾਰਵੇਂ ਥਾਂ 'ਤੇ, ਛੇ ਆ ਗਿਆ ਜੀ ਹਜ਼ਾਰਵੇਂ ਥਾਂ 'ਤੇ, ਇਹ ਵਾਲਾ ਨੌ ਆ ਗਿਆ ਸੌ 'ਤੇ, ਅਗਲਾ ਨੌ ਆ ਗਿਆ ਦਸ 'ਤੇ, ਲਾਸਟ ਵਾਲਾ ਨੌ ਆ ਗਿਆ ਜੀ ਇਕਾਈ 'ਤੇ। ਸੋ ਸਾਡੇ ਕੋਲੇ ਵਿਸਤ੍ਰਿਤ ਰੂਪ ਬਣ ਗਿਆ ਜੀ ਵੀਹ ਹਜ਼ਾਰ, ਛੇ ਹਜ਼ਾਰ, ਨੌ ਸੌ ਨੱਬੇ ਨੌ। ਤਾਂ ਇਸ ਦਾ ਵਿਸਤ੍ਰਿਤ ਰੂਪ ਇਹ ਹੋ ਗਿਆ ਜੀ। ਤਾਂ ਇਸ ਤਰ੍ਹਾਂ ਅਸੀਂ ਵਿਸਤ੍ਰਿਤ ਰੂਪ ਦੇ ਜਿਹੜੇ ਸਵਾਲ ਨੇ ਉਹ ਹੱਲ ਕਰਨੇ ਨੇ। ਸੋ ਉਮੀਦ ਹੈ ਕਿ ਸਮਝ ਆ ਗਿਆ ਹੋਣਾ। ਤੇ ਇਸੇ ਤਰ੍ਹਾਂ ਹੀ ਜੋ ਸਵਾਲ ਇੱਕ, ਦੋ, ਤਿੰਨ, ਚਾਰ, ਜੋ ਇਹ ਚਾਰ ਸਵਾਲ ਰਹਿ ਗਏ, ਇਹਨਾਂ ਨੂੰ ਤੁਸੀਂ ਹੱਲ ਕਰਨਾ ਹੈ। ਅਗਰ ਕੋਈ ਵੀ ਸਵਾਲ 'ਚ ਸਮੱਸਿਆ ਆਉਂਦੀ ਹੈ ਤਾਂ ਕਮੈਂਟ ਦੇ ਵਿੱਚ ਦੱਸੋ, ਤੁਹਾਨੂੰ ਇਹ ਸਵਾਲ ਹੱਲ ਕਰਵਾਏ ਜਾਣਗੇ। ਸੋ ਪ੍ਰੈਕਟਿਸ ਵੀ ਜ਼ਰੂਰੀ ਹੁੰਦੀ ਹੈ, ਸੋ ਸਮਝ ਕੇ ਖੁਦ ਪ੍ਰੈਕਟਿਸ ਕਰਨੀ ਵੀ ਜ਼ਰੂਰੀ ਹੁੰਦੀ ਹੈ। ਤੀਸਰਾ ਸਵਾਲ ਸੀ ਜਿਹੜਾ ਉਹ ਇੱਕ ਪੁਆਇੰਟ ਦੋ ਅਭਿਆਸ ਦਾ ਅੰਤਿਮ ਸਵਾਲ ਸੀਗਾ। ਸੋ ਇੱਕ ਪੁਆਇੰਟ ਦੋ ਐਕਸਰਸਾਈਜ਼ ਹੈ ਜਿਹੜੀ ਉਹ ਸਾਡੀ ਇੱਥੇ ਹੀ ਕੰਪਲੀਟ ਹੋ ਗਈ। ਸੋ ਉਮੀਦ ਹੈ ਕਿ ਤੁਹਾਨੂੰ ਅਭਿਆਸ ਇੱਕ ਪੁਆਇੰਟ ਦੋ ਸਾਰੇ ਦਾ ਸਾਰਾ ਸਮਝ ਆ ਗਿਆ ਹੋਊਗਾ। ਸੋ ਇਸ ਤਰ੍ਹਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਕੀ ਸਵਾਲ ਤੁਹਾਨੂੰ ਸਮਝ ਆ ਗਏ, ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਦਬਾਉਣਾ ਅਤੇ ਦੋਸਤਾਂ ਮਿੱਤਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਜਿਹੜੇ ਟੀਚਰ ਦੇਖ ਰਹੇ ਨੇ, ਜ਼ਰੂਰ ਆਪਣੇ ਗਰੁੱਪਸ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰੋ ਅਤੇ ਜੋ ਬੱਚੇ ਦੇਖ ਰਹੇ ਨੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਸੋ ਸੋਸ਼ਲ ਮੀਡੀਆ, YouTube, ਇਹਨਾਂ ਚੀਜ਼ਾਂ ਦਾ ਜੋ ਬੈਨੀਫਿਟ ਹੈਗਾ ਉਹ ਤੁਸੀਂ ਬਿਲਕੁਲ ਸਹੀ ਇਸਤੇਮਾਲ ਕਰੋ, ਪੜ੍ਹਾਈ ਦੇ ਵਿੱਚ ਕਰੋ। ਸੋ thank you ਜੀ, ਮਿਲਦੇ ਹਾਂ ਅਗਲੀ ਐਕਸਰਸਾਈਜ਼ ਦੇ ਨਾਲ।